ਦੋਸਤੋ, ਵਿਆਹ ਤੋਂ ਬਾਅਦ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਆਪਸੀ ਰਿਸ਼ਤਿਆਂ ਦੇ ਵਿੱਚ ਅਣਬਣ ਹੋ ਜਾਂਦੀ ਹੈ ਅਤੇ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਦੋਸਤੋ, ਬਹੁਤ ਘੱਟ ਐਸੇ ਲੋਕ ਹੁੰਦੇ ਨੇ ਜਿਨ੍ਹਾਂ ਦਾ ਵਿਆਹ ਤੋਂ ਬਾਅਦ ਸੈਟਿੰਗ ਆਉਂਦੀ ਹੈ, ਨਹੀਂ ਤਾਂ ਬਹੁਤ ਸਾਰੇ ਲੋਕਾਂ ਦਾ ਆਪਸੀ ਕਲੇਸ਼, ਪਰਿਵਾਰਾਂ ਦੇ ਵਿੱਚ ਅਣਬਣ ਅਤੇ ਰਿਸ਼ਤਿਆਂ ਦੇ ਵਿੱਚ ਟੁੱਟ-ਫੁੱਟ ਹੋ ਜਾਂਦੀ ਹੈ। ਪਰ ਜੇਕਰ ਆਪਣੀ ਧੀ ਭੈਣ ਨੂੰ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਸਮਝਾ ਕੇ ਭੇਜੀਏ ਤਾਂ ਸ਼ਾਇਦ ਉਹ ਰਿਸ਼ਤੇ ਨੇ ਜਿਹੜੇ ਉਹ ਟੁੱਟਣੋਂ ਬਚ ਸਕਦੇ ਨੇ ਅਤੇ ਹੱਸਦੇ ਪਰ ਵਸਦੇ ਪਰਿਵਾਰ ਹੋ ਸਕਦੇ ਨੇ। ਤਾਂ ਦੋਸਤੋ, ਆਓ ਇੱਕ ਭਰਾ ਵੱਲੋਂ ਆਪਣੀ ਭੈਣ ਨੂੰ ਕੀ ਕੀ ਨਸੀਹਤ ਦਿੱਤੀ ਜਾ ਰਹੀ ਹੈ, ਕਿਸ ਤਰ੍ਹਾਂ ਸਮਝਾਇਆ ਜਾ ਰਿਹਾ ਹੈ ਅਤੇ ਇਹ ਹੋ ਸਕਦਾ ਹੈ ਕਿ ਅਸੀਂ ਸਾਰੇ ਅਗਰ ਆਪਣੀ ਧੀ ਭੈਣ ਨੂੰ ਇਸ ਤਰ੍ਹਾਂ ਸਮਝਾ ਕੇ ਤੋਰੀਏ ਤਾਂ ਘਰਾਂ ਦੇ ਵਿੱਚ ਕਲੇਸ਼ ਬਿਲਕੁਲ ਵੀ ਨਾ ਹੋਵੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਓ ਦੇਖੋ ਪੂਰੀ ਵੀਡੀਓ।
ਤੈਨੂੰ ਇਹੀ ਗੱਲ ਕਹਿਣਾਗਾ ਵੀ ਪਹਿਲੀ ਗੱਲ ਤਾਂ ਤੇਰੀ ਨਵੀਂ ਜ਼ਿੰਦਗੀ ਸਟਾਰਟ ਹੋਈ ਆ, ਖੁਸ਼ੀ ਖੁਸ਼ੀ ਜਾ, ਰੋਣ ਦੀ ਕੋਈ ਗੱਲ ਨਹੀਂ ਹੁੰਦੀ। ਹਰੇਕ ਇੱਕ ਧੀ ਦੀਆਂ ਦੋ ਜ਼ਿੰਦਗੀਆਂ ਹੁੰਦੀਆਂ ਨੇ, ਇੱਕ ਜ਼ਿੰਦਗੀ ਹੁੰਦੀ ਹੈ ਉਹਦੇ ਆਪਦੇ ਘਰੇ, ਇੱਕ ਜ਼ਿੰਦਗੀ ਉਹ ਹੁੰਦੀ ਹੈ ਜਿਹੜੀ ਉਹਨੇ ਦੂਜਾ ਘਰ ਸਵਰਗ ਬਣਾਉਣਾ ਹੁੰਦਾ, ਠੀਕ ਆ? ਬਸ ਮੇਰੀ ਇਹੀ ਦੁਆ, ਤੂੰ ਹਮੇਸ਼ਾ ਖੁਸ਼ ਰਹੇ ਤੇ ਸਦਾ ਸੁਹਾਗਣ ਰਹੇ। ਬਸ ਹਮੇਸ਼ਾ ਇੱਕ ਗੱਲ ਯਾਦ ਰੱਖੀ ਵੀ ਆਪਦੇ ਡੈਡੀ ਦੀ ਤੂੰ ਹਮੇਸ਼ਾ ਲਾਡਲੀ ਰਹੀ ਹੈ ਤੇ ਉਵੇਂ ਹਮੇਸ਼ਾ ਆਪਦੇ ਸਹੁਰਿਆਂ ਦੀ ਲਾਡਲੀ ਬਣ ਕੇ ਰਹਿਣਾ। ਜੇ ਕਦੇ ਕੋਈ ਗੁੱਸਾ ਗਿੱਲਾ ਹੁੰਦਾ ਹੈ, ਲੜਾਈ ਪੜਾਈ ਹੁੰਦੀ ਹੈ, ਇੱਕ ਚੁੱਪ ਸੌ ਸੁੱਖ, ਠੀਕ ਹੈ? ਕਦੇ ਵੀ ਸਾਡੇ ਬਾਈ ਦੇ ਹੱਥ 'ਚ ਤੇਰਾ ਹੱਥ ਦਿੱਤਾ ਸੀ, ਹਨਾ? ਇਹ ਤੇਰਾ ਰੱਬ ਵੀ ਹੈ, ਤੇਰਾ ਸਾਰਾ ਕੁਝ ਹੈ। ਜੇ ਤੈਨੂੰ ਇਹ ਕਦੇ ਕੁਝ ਝਿੜਕੂਗਾ ਵੀ, ਕਦੇ ਕੁਝ ਕਹੂਗਾ ਵੀ, ਚੁੱਪ ਕਰਕੇ ਸੁਣਨਾ। ਕਦੇ ਕੁਝ ਇਹਦੇ ਇਹਦੇ ਬਰਾਬਰ ਨਹੀਂ ਬੋਲਣਾ, ਕਦੇ ਇਹਨੂੰ ਕੁਝ ਗਲਤ ਨਹੀਂ ਉਹ ਕਰਨਾ। ਇੱਕ ਚੁੱਪ ਸੌ ਸੁੱਖ, ਜੇ ਤੂੰ ਇੱਕ ਚੁੱਪ ਕਰ ਲੇਂਗੀ ਤਾਂ ਤੈਨੂੰ ਸੌ ਸੁੱਖ ਮਿਲਣਗੇ, ਹਨਾ? ਬਾਕੀ ਇਹੀ ਹੈ ਵੀ ਤੂੰ ਸਦਾ, ਮੈਂ ਤਾਂ ਕਹਿੰਦਾ ਮੇਰੀ ਭੈਣ ਸੌ ਸਾਲ ਜੀਵੇ। ਮੇਰਾ ਤਾਂ ਇਹਦੇ ਨਾਲ ਇੰਨਾ ਜ਼ਿਆਦਾ ਪਿਆਰ ਹੈ, ਮੇਰੇ ਸਕੀ ਭੈਣ ਨਹੀਂ ਸੀ ਹੈਗੀ ਕੋਈ, ਪਹਿਲਾਂ ਮੈਂ ਸਾਰਿਆਂ ਨੂੰ ਦੱਸਦਾ। ਤੇ ਸਾਡਾ ਚੰਗੇ ਕੰਮਾਂ ਦੇ ਵਿੱਚ ਤਾਂ ਅਸੀਂ ਸਾਥ ਦੇਣੀ ਦੇਣਾ ਸੀ, ਮਾੜਿਆਂ ਕੰਮਾਂ 'ਚ ਵੀ ਕੋਈ ਵਹਿਬਤਾ ਕਰ ਦੇਣੀ ਆ, ਕੋਈ ਪੁੱਠੀ ਵਹਿਬਤ ਕਰਤੀ, ਇਹਨੇ ਮੇਰਾ ਸਾਥ ਦੇ ਦੇਣਾ, ਮੈਂ ਇਹਦਾ ਸਾਥ ਦੇਣਾ। ਸਾਡਾ ਇੰਨਾ ਕੁ ਜ਼ਿਆਦਾ ਸਾਥ ਹੈ ਇੱਕ ਦੂਜੇ ਦਾ। ਮੈਂ ਕਹਿੰਦਾ ਵੀ ਮੇਰੀ ਕੋਈ ਇੰਨਾ ਸਕਾ ਯਾਰ ਦੋਸਤ ਵੀ ਨਹੀਂ ਇੰਨਾ ਹੋਣਾ।